ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427719817। ਸੋ ਅੱਜ ਦੀ ਵੀਡੀਓ ਵਿੱਚ ਇੱਕ ਐਰ ਸ਼ਹਿਰ ਤੇ ਇੱਕ ਕੁਝ ਕੁ ਟਾਈਮ ਦੀ ਬਾਕੀ ਤੁਹਾਨੂੰ ਗੱਬਣ ਵੈੜ ਦਿਖਾਉਣੀ ਹੈ। ਦੋ ਨਗ ਵਿਕਰੀ ਵਾਲੇ ਹਾਜ਼ਰ ਆ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮਨਜੋਤ ਸਿੰਘ, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਹੈਗਾ 98771 ਬਾਈ 97864।
98771 97864।
97864।
ਪਹਿਲਾ ਨੰਬਰ ਤੇ ਆਪਾਂ ਜਿਹੜੀ ਐਰ ਸ਼ਹਿਰ ਬੈਠ ਦੇਖ ਰਹੇ ਹਾਂ ਜੀ, ਸੂਆ ਕਿਹੜਾ ਸੂਰੀ ਹੈ?
ਸੂਆ ਦੂਜਾ ਵੀਰੇ, ਪਲੂਣ ਨੇ ਆਪਣੇ ਕੋਲੇ ਨੇ 30 32 ਕਿੱਲੋ ਦੁੱਧ ਦਿੱਤਾ।
30 ਕਿੱਲੋ ਦੁੱਧ ਪਲੂਣ ਨੇ ਪਾਇਆ ਇਹਨੇ।
ਹਾਂ।
ਤੇ ਅੱਜ ਇਹਦਾ ਟਾਈਮ ਕਿੰਨਾ ਕੁ ਬਾਕੀ ਪਿਆ ਸੂ?
ਅੱਜ ਇਹਦੇ ਵੀਰੇ ਕਾਪੀ ਦਾ 15 ਦਿਨ ਰਹਿੰਦੇ ਆ।
ਜੀ।
ਲੈ ਜੇ ਇਹ 17 18 ਦਿਨ, 20 ਦਿਨ ਲੈ ਜੇ।
ਕਹਿਣ ਦਾ ਭਾਵ 20 ਦਿਨ ਦੀ ਕੱਚੀ ਹਜੇ ਹੈਗੀ ਆ।
ਹਾਂ।
ਤੇ 30 ਕਿੱਲੋ ਦੁੱਧ ਪੀਕ ਤੇ ਇਹਨੇ ਆਪਣੇ ਕੋਲ ਦਿੱਤਾ ਜਮਾ।
ਹਾਂ।
ਐਤਕੀ ਐਸਟੀਮੇਟ ਅਨੁਮਾਨ ਕੀ ਆਪਾਂ ਨੂੰ ਵੀ?
ਦੁੱਧ ਬਾਈ ਆਪਾਂ ਨੂੰ ਝੂਠ ਬੋਲਣ ਨੂੰ ਕੋਈ ਮਰਜ਼ੀ ਕਹੀ ਚੱਲੇ ਮੈਂ 50 40, ਉਹਦਾ ਕੋਈ ਦੁੱਧ ਇਹ ਯਾਰ ਕਿ 35 ਕਿੱਲੋ ਦੇ ਦੇ, 36 ਕਿੱਲੋ।
ਜੀ। ਜੀ, ਕਹਿਣ ਦਾ ਭਾਵ 30 ਤੋਂ ਅਬਵ ਵਾਲੀ ਤਾਂ ਹੈਗੀ ਆ।
ਹਾਂ।
ਸੀਮਨ ਵਗੈਰਾ ਕਨਫਰਮ ਆ?
ਸੀਮਨ ਬਾਈ ਇਹਦੇ ਜਿਹੜੇ ਉਹ ਨਹੀਂ ਮੁੰਡੇ ਇਹਦੇ ਚੜਿੱਕ ਮੇਲੇ ਤੇ ਆਏ ਸੀਗੇ ਹਾਂ, ਉਹਨਾਂ ਦਾ ਸੀਮਨ ਲੱਗਿਆ।
ਉਹ ਐਰ ਸ਼ਹਿਰ ਵਾਲੇ ਹੈਗਾ ਇੱਕ ਫਾਰਮ, ਠੀਕ ਆ। ਉਹ ਆਪਣੇ ਸੁਨਾਮ ਭਿੱਖੀ ਸਾਈਡ ਜੇ ਮੈਂ ਕਹਿੰਦਾ ਖਣੀ ਉਹ ਉਹਨਾਂ ਦੇ ਸਾਹਣ ਦਾ ਸੀਮਨ ਲੱਗਿਆ ਹੋਇਆ ਇਹਦੇ, ਪਿਓਰ ਐਰ ਸ਼ਹਿਰ ਦਾ।
ਹਾਂ ਹਾਂ। ਹਾਂ ਹਾਂ, ਕੋਈ ਹੋਰ ਹੈ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਵੀਰੇ ਫੋਨ ਤੇ ਹੀ ਕਰਦਾ।
ਕੱਚੀ ਆ ਹਜੇ ਹਨਾ?
ਹਾਂ, ਕੱਚੀ।
ਥਣ ਥੁਣ ਚਾਰੇ ਓਕੇ ਜਮਾ?
ਹਾਂ ਹਾਂ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਬਾਡੀ ਸਟਰਕਚਰ, ਹਵਾਨੇ ਤੇ ਨਾੜਾ ਰਿੰਕਲਸ ਵਗੈਰਾ ਦੇਖ ਸਕਦੇ ਹੋ। ਪਿਓਰ ਐਰ ਸ਼ਹਿਰ ਦੀ ਬੱਚੀ ਆ, ਨਾ ਬੱਚੀ ਕਹਿ ਸਕਦੇ ਕਿਉਂਕਿ ਦੂਸਰਾ ਸੂਆ ਸੂਰੀ ਆ। ਸੂਣ ਦੇ ਵਿੱਚ ਅੱਜ ਇਹਦੇ ਲਗਭਗ 20 ਦਿਨ ਪੈਂਡਿੰਗ ਪਿਆ। ਫਾੜੀ ਵਾਲਾ ਹਵਾਨਾ, 30 ਕਿੱਲੋ ਦੁੱਧ ਪਲੂਣ ਨੇ ਦਿੱਤਾ ਇਹਨੇ। ਸੋ ਇਸ ਵਾਰ ਤੁਸੀਂ 32 33 ਕਿੱਲੋ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਪਿਓਰ ਐਰ ਸ਼ਹਿਰ ਦੇ ਵਿੱਚ ਆ। ਅੱਗੇ ਵਿਰਕ ਐਰ ਸ਼ਹਿਰ ਫਾਰਮ ਆ ਜਿਹੜੇ ਆਪਣਾ ਸ਼ਹਿਰ ਹੈ ਤੇ ਬਹੁਤ ਵੀਰ ਜਾਣਦੇ ਆ ਉਹਨਾਂ ਨੂੰ, ਤੇ ਇੱਕ ਮੇਲੇ ਤੇ ਵੀ ਆਪਣੇ ਜਾਨਵਰ ਲੈ ਕੇ ਗਏ ਸੀ, ਉਹਨਾਂ ਦੇ ਸਾਹਣ ਤੋਂ ਗੱਬਣ ਅੱਗੇ। ਸੋ ਕੱਦ ਕਾਠ ਬਿਊਟੀ ਵਗੈਰਾ ਦੇਖੋ, ਰੇਟ ਇਹਦਾ ਫੋਨ ਤੇ ਰਹੂਗਾ। 20 ਦਿਨ ਪੈਂਡਿੰਗ ਪਿਆ ਸੂਣ ਦੇ ਵਿੱਚ। ਪਲੂਣ ਨੇ 30 31 ਕਿੱਲੋ ਦੁੱਧ ਦਿੱਤਾ ਤੇ ਇਸ ਵਾਰ 32 33 ਕਿੱਲੋ ਦੁੱਧ ਦੀ ਇਸ ਤੋਂ ਉਮੀਦ ਆ। ਤੇ ਅੱਗੇ ਬਾਈ ਜੀ ਦੂਜੇ ਨੰਬਰ ਜਿਹੜੀ ਗੱਬਣ ਵੈੜ ਦੇਖ ਰਹੇ ਆ, ਕਿੰਨੇ ਟਾਈਮ ਦੀ ਕੱਚੀ ਹੈ ਜੀ?
ਇਹਦੇ ਵੀਰੇ 45 46 ਦਿਨ ਹੈ।
ਠੀਕ ਆ, 2 ਮਹੀਨਿਆਂ ਤੋਂ ਅੰਦਰ ਟਾਈਮ ਬਾਕੀ ਆ।
ਹਾਂ।
ਸੂਆ ਕਿਹੜਾ ਸੂਰੀ ਆ?
ਸੂਆ ਇਹਨੇ ਵੀਰੇ ਆਪਣੇ ਕੋਲੇ ਤੈਨੂੰ ਮੈਂ ਦੱਸਦਾ ਸਹੀ ਮਿਹਨਤ ਤਾਂ ਦੂਜਾ ਹੈਗਾ।
ਜੀ।
ਥੋੜਾ ਜਿਹਾ ਇਹ ਗਰਮੀ ਨਹੀਂ ਸੁੰਦੀ ਸੀ, ਉਹਦੇ ਕਰਕੇ ਇਹਦਾ ਟਾਈਮ ਲੇਟ ਕਰਾ ਕੇ ਸਹੀ ਨਹੀਂ ਸੂਆ।
ਜੀ। ਮਨ ਕਹਿਣ ਦਾ ਬਾ ਥੋੜਾ ਜਿਹਾ ਗੈਪ ਦਾ ਟਾਈਮ ਜ਼ਿਆਦਾ ਮਿਲ ਗਿਆ ਇਹਨੂੰ ਤੇ 2 ਮਹੀਨੇ ਤੋਂ ਅੰਦਰ ਦਾ ਟਾਈਮ ਬਾਕੀ ਆ।
ਹਾਂ ਹਾਂ, ਹਾਂ।
ਕਿੰਨਾ ਦੁੱਧ ਪਾਇਆ ਪੀਕ ਤੇ ਪਲੂਣ ਨੇ?
ਦੁੱਧ ਨੇ ਬਾਈ ਆਪਣੇ ਕੋਲੇ ਪਲੂਨ ਨੇ ਕਹਿਣ ਨੂੰ ਤਾਂ ਝੂਠ ਭਾਵੇਂ ਮਰਜ਼ੀ ਬੋਲੀ ਚੱਲ, 45 ਕਿੱਲੋ ਦੁੱਧ ਆਪਣੇ ਕੋਲੇ ਬੜਾ ਨਾਰਮਲ ਨਾ ਦਿੱਤਾ।
ਠੀਕ ਆ, 45 ਕਿੱਲੋ ਦੁੱਧ ਤੇ ਕਹਿੰਦਾ ਵਾ ਜਿਵੇਂ ਫਾਰਮ 'ਚ ਆਪਾਂ ਦੂਜੇ ਗਾਵਾਂ ਰੱਖਦੇ ਹਾਂ, ਨਾਲ ਮੈਕਸਿਮਮ ਦੇ ਵਿੱਚ ਇਹਨੇ 45 ਕਿੱਲੋ ਦਿੱਤਾ।
ਹਾਂ ਬਈ, ਆਪ ਇਹ ਰਮਾਡਾ ਦੀ ਆ।
ਜੀ।
ਠੀਕ ਹੈ ਗੱਲ?
ਜੀ।
ਤੇ ਇਹਦੇ ਪੀਡੀਐਫ ਦਾ ਸੀਮਨ ਲੱਗਿਆ ਵਾ, ਨਾਰਮਲ ਲੱਗਿਆ ਵਾ, ਕੋਈ ਸੈਕਸ਼ਨ ਨਹੀਂ ਲੱਗਿਆ।
ਠੀਕ ਆ, ਪੀਡੀਐਫ ਦਾ ਨਾਰਮਲ ਸੀਮਨ ਲੱਗਿਆ ਵਾ ਆਪ।
ਉਹ ਬੰਦੇ ਨੂੰ ਦੱਸ ਦਾਂਗੇ ਵੀ ਜੇ ਕਿਸੇ ਨੇ ਪਤਾ ਕਰਨਾ ਹੋਵੇ।
ਠੀਕ, ਤੇ ਆਪ ਹੈਗੀ ਰਮਾਡਾ ਦੀ।
ਹਾਂ, ਆਪ ਰਮਾਡਾ।
45 ਕਿਲੋ ਦੁੱਧ ਇਹਨੇ ਪੀਕ ਤੇ ਪਾਇਆ।
ਹਾਂ।
ਕਹਿੰਦਾ ਭਾਵ ਜਿਹੜੀ ਰੁੱਤ ਜਿਹਨੇ ਜਾ ਕੇ ਸੂਣਾ, ਦੁਸਹਿਰੇ ਦੇ ਲਗਭਗ ਨੇੜੇ ਚੱਲਿਆ ਜਾਣਾ ਹਨਾ?
ਹਾਂ ਵੀਰੇ।
ਤੇ ਵਧੀਆ ਸੋਹਣੀ ਰੁੱਤ ਚ ਆਉਂਦੀ ਆ।
ਪੂਰੀ ਇੱਕ ਨੰਬਰ ਰੁੱਤ।
ਹੁਣ ਡਰਾਈ ਹੋ ਗਈ ਬਿਲਕੁਲ?
ਡਰਾਈ ਵੀਰੇ ਹਜੇ ਆਪਾਂ ਸਮਝ ਲਾ ਵੀ ਛੱਡਿਆਂ ਕੋਈ ਆਪਾਂ ਕੱਲੀਆਂ ਟੂਬਾਂ ਰਹਿੰਦੀਆਂ ਚੜਾਉਣ ਵਾਲੀਆਂ।
ਮੰਨ ਲਾ ਡੇ ਬਾਏ ਡੇ ਦੁੱਧ ਕੱਢਦੇ ਤੁਰੇ ਜਾਂਦੇ ਆ।
ਹਾਂ, ਕਦੇ ਅੜੇ ਪੜੇ ਜੇ ਮਾੜਾ ਮੋਟਾ ਬਸ ਹੁਣ ਇੱਕ ਅੱਧੇ ਡੰਗ ਝੜੀ ਜਿਹਦੇ ਟੂਬਾਂ ਚੜਾਉਣ।
ਜੀ, ਤੇ ਰੇਟ ਵਗੈਰਾ ਇਹਦਾ?
ਰੇਟ ਇਹਦਾ ਵੀਰੇ ਫੋਨ ਤੇ ਕਰ।
ਜੀ, ਤੋਰੀਂ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਬੈੜ ਦੇਖ ਸਕਦੇ ਹੋ, ਦੂਸਰਾ ਸੂਆ ਸੂਣੀ ਆ, 2 ਮਹੀਨਿਆਂ ਤੋਂ ਅੰਦਰ ਟਾਈਮ ਬਾਕੀ ਆ। ਜਿਹੜੇ ਵੀਰ ਕਹਿੰਦੇ ਆ ਕਿ ਅਸੀਂ ਬੈੜ ਲੈਣੀ ਆ ਜਿਹੜੀ ਰੁੱਤ ਦੇ ਵਿੱਚ ਆ ਕੇ ਸੂਵੇ ਜਮਾ ਪੂਰਾ, ਮੰਨ ਕੇ ਚਲੋ ਵੀ ਸਰਦੀ ਸਟਾਰਟਿੰਗ ਹੋਣੀ ਇਹਨੇ ਸੂਣਾ। ਤੇ ਕੱਦ ਕਾਠ, ਬਾਡੀ ਸਟਰਕਚਰ ਫੁੱਲ ਵੱਡਾ ਤੇ ਟਿਊਬਾਂ ਬਾਈਆਂ ਨੇ ਇਹਦੇ ਚੜਾਉਣੀਆਂ, ਥਣ ਪਾਸ ਕਰਕੇ ਤੁਸੀਂ ਲਿਜਾ ਸਕਦੇ ਹੋ। ਤੇ ਪੀਡੀਐਫ ਦਾ ਸੀਮਨ ਲੱਗਿਆ ਵਾ, ਆਪ ਰਮਾਡਾ ਦੇ ਸੀਮਨ ਦੀ ਆ ਗਈ ਹੈ ਨਾ। ਤੇ ਮਿਲਕ ਵੇਨਸ ਵਗੈਰਾ ਨਾੜਾਂ ਜਿੰਨੀਆਂ ਗੱਲ ਕਰਦੇ ਉਹਨੇ ਥੋੜੀਆਂ ਹੀ ਆ। ਤੇ ਕਹਿੰਦਾ ਵਾ ਜਿਹੜੇ ਵੀਰ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਇਦਾਂ ਦੀ ਵੈੜ ਤੁਸੀਂ ਖਰੀਦ ਕੇ ਅੱਗੇ ਤੁਹਾਡੇ ਘਰੇ ਨਿਊ ਜਨਰੇਸ਼ਨ ਤਿਆਰ ਕਰ ਦੇਣੀ ਆ। ਵੀਰ ਦੇ ਫਾਰਮ ਦੀ ਵੈੜ ਆ, ਘਰੇਲੂ ਵੈੜ ਆਪਣੀ ਹਨਾ?
ਹਾਂ ਵੀਰੇ, ਘਰ।
ਠੀਕ ਆ, ਹੋਮ ਬਰੀਡ ਆ ਗਈ ਹਨਾ ਇਹ। ਸੋ ਹੋਮ ਬਰੀਡ ਦੀ ਵੀਰ ਦੀ ਵੈੜ ਆ, ਬਾਡੀ ਸਟਰਕਚਰ ਵਗੈਰਾ ਦੇਖੋ ਤੇ ਬਾਕੀ ਐਨ ਬਿਲਕੁਲ ਫਿੱਟ ਫਾਟ ਕੰਪੈਕਟ ਹਵਾਨਾ
ਨਾ ਤਾਂ ਰਹੂ ਬਾਈ ਲੇਵਾ ਇਹਦਾ।
ਜੀ। ਹੁਣ ਤੱਕ ਕਿਉਂਕਿ ਡਰਾਈ ਡਰਾਈ ਕਰਦੇ ਕਰਕੇ ਦੁੱਧ ਚਲਾ ਜਾਂਦਾ ਹਨਾ। ਸੋ ਵੀਰੋ, ਆਹ ਦੇਖੋ ਕਿਆ ਬਾਤ ਆ, ਤੋਰਾ ਵਗੈਰਾ, ਜੰਪ ਵਗੈਰਾ ਮਾਰ ਤੁਹਾਨੂੰ ਬਾਕੀ ਪਤਾ ਲੱਗ ਗਿਆ ਹੋਊ ਕਿ ਖੁੱਲੇ ਵਾਤਾਵਰਨ ਦੇ ਵਿੱਚ ਸੰਮੀ ਬੜੀ ਹੈ। ਸੋ ਵੀਰੋ, ਦੋ ਗੱਬਣਾਂ ਵਹਿੜਾਂ ਤੁਹਾਨੂੰ ਦਿਖਾ ਦਿਆਂ, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।